ਇੱਕ ਪਾਸੇ ਕਿਸਾਨ ਜਥੇਬੰਦੀਆਂ ਨੂੰ ਕੁਦਰਤੀ ਮਾਰ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਦੂਜੇ ਪਾਸੇ ਪੱਕੀਆਂ ਫਸਲਾਂ ਨੂੰ ਜੋ ਹੁਣ ਅੱਗ ਲੱਗੀ ਹੈ, ਉਸ ਦੇ ਉੱਤੇ ਸਰਕਾਰ ਨੂੰ ਹੁਣ ਲਗਾਤਾਰ ਅਪੀਲ ਕਰਦੇ ਹੋਏ ਨਜ਼ਰ ਆ ਰਹੇ ਨੇ ਕਿਸਾਨ। ਤੇ ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਕਿਸਾਨ ਜਥੇਬੰਦੀਆਂ ਦੀ ਪੱਕੀ ਫਸਲ ਨੂੰ ਅੱਗ ਲੱਗੀ ਹੈ, ਉਸ ਨੂੰ ਲੈ ਕੇ ਤੁਰੰਤ ਸਰਕਾਰ ਜਿਹੜੀ ਕਿ ਫੈਸਲਾ ਲਵੇ ਤੇ ਜਿਸ ਤੋਂ ਬਾਅਦ ਜੋ ਕਿਸਾਨਾਂ ਦਾ ਨੁਕਸਾਨ ਹੋਇਆ ਹੈ, ਉਸ ਨੂੰ ਲੈ ਕੇ ਮੁਆਵਜ਼ਾ ਤੱਕ ਦਿੱਤਾ ਜਾਵੇ। ਲਗਾਤਾਰ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਮੁਆਵਜ਼ੇ ਨੂੰ ਲੈ ਕੇ ਵੀ ਐਲਾਨ ਕੀਤਾ ਗਿਆ ਸੀ ਤੇ ਹੁਣ ਕਿਸਾਨ ਜਥੇਬੰਦੀਆਂ ਫਿਰ ਤੋਂ ਅਪੀਲ ਕਰ ਰਹੀਆਂ ਨੇ ਕਿ ਵੀ ਜੋ ਵੀ ਕਿਸਾਨਾਂ ਨੂੰ ਭਾਰੀ ਨੁਕਸਾਨ ਹੋਇਆ ਹੈ, ਉਸ ਨੂੰ ਲੈ ਕੇ ਤੁਰੰਤ ਜਿਹੜਾ ਕਿ ਫੈਸਲਾ ਪੰਜਾਬ ਸਰਕਾਰ ਲਏ। ਹੋਰ ਕੀ ਕੁਝ ਕਹਿਣਾ ਹੈ ਕਿਸਾਨ ਜਥੇਬੰਦੀਆਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪੰਜਾਬ ਦੇ ਵਿੱਚ ਇਸ ਵਾਰ ਜਿੱਥੇ ਗੜੇਮਾਰੀ ਨਾਲ ਬਹੁਤ ਵੱਡੇ ਨੁਕਸਾਨ ਹੋਏ, ਉੱਥੇ ਅੱਗਜਣੀ ਦੇ ਨਾਲ ਬਹੁਤ ਵੱਡੇ ਨੁਕਸਾਨ ਹੋ ਰਹੇ ਆ। ਔਰ ਅੱਗਜਣੀ ਤੇ ਹੁਣ ਇਸ ਟਾਈਮ ਤੇ ਸਾਜ਼ਿਸ਼ਾਂ ਵੀ ਜਿਹੜੀਆਂ ਉਹ ਸਾਹਮਣੇ ਆ ਰਹੀਆਂ ਵਾ। ਕਈਆਂ ਥਾਵਾਂ ਤੇ Video ਵੀ ਵਾਇਰਲ ਹੋ ਰਹੀਆਂ ਵਾ, ਕੋਈ ਅੱਗ ਲਾਉਂਦਿਆਂ ਦੀਆਂ, ਪਤਾ ਨਹੀਂ ਉਹ ਫੇਕ Video ਬਣਾ ਰਹੇ ਆ ਜਾਂ ਕੀ ਸੰਦੇਸ਼ਾ ਦੇਣਾ ਚਾਹ ਰਹੇ ਆ। ਇਹਦੇ ਤੇ ਇੱਕ ਤਾਂ ਇਹ ਵੀ ਸਤਰਕਤਾ ਦੀ ਲੋੜ ਵਾ, ਦੂਜੀ ਇਹ ਗੱਲ ਆ ਵੀ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਜੀ ਨੂੰ ਇਹਦੇ ਤੇ ਫੌਰਨ ਸੋਚਣਾ ਚਾਹੀਦਾ। ਦਿੱਲੀ ਵਾਲਾ ਪੈਟਰਨ ਅਪਣਾ ਕੇ ਜੋ ਦਿੱਲੀ ਦੀ ਨੀਤੀ ਪਾਲਿਸੀ ਸੀ, ਉਹਨੂੰ ਇੱਥੇ ਸਿੱਖਿਆ ਕ੍ਰਾਂਤੀ ਦੇ ਤੌਰ ਤੇ ਲਾਗੂ ਕਰਨ ਦੀ ਬਜਾਏ ਜੇ ਕਿਤੇ ਕਿਸਾਨਾਂ ਮਜ਼ਦੂਰਾਂ ਦੀ ਬਾਂਹ ਫੜਨ ਵਾਲੇ ਪਾਸੇ ਲਾਗੂ ਕੀਤਾ ਜਾਵੇ, ਜਿਵੇਂ ਉਹ ਵੀਹ ਹਜ਼ਾਰ ਰੁਪਈਆ ਮੁਆਵਜ਼ਾ ਜਿਹੜਾ ਵਾ ਉਹ ਗਰਦੌਰੀ ਤੋਂ ਪਹਿਲਾਂ ਦੇਣ ਦੀ ਗੱਲ ਕਰਦੇ ਰਹੇ ਆ, ਤੇ ਉਹ ਮੁਆਵਜ਼ਾ ਜਿਹੜਾ ਵਾ ਉਹ ਦਿੱਤਾ ਜਾਵੇ। ਵੈਸੇ ਇਸ ਟਾਈਮ ਤੇ ਘੱਟ ਤੋਂ ਘੱਟ ਸੱਠ ਹਜ਼ਾਰ ਰੁਪਈਆ ਦਾ ਨੁਕਸਾਨ ਗੜਿਆਂ ਨਾਲ ਔਰ ਅੱਗਜਣੀ ਦੇ ਨਾਲ ਹੋਇਆ ਵਾ, ਤੇ ਜਿਹੜੀ ਤੂੜੀ ਨਹੀਂ ਬਣਨੀ ਉਹ ਵੱਖਰਾ ਵਾ, ਔਰ ਇਹਦਾ ਅਸਰ ਜਿਹੜਾ ਵਾ ਮਜ਼ਦੂਰਾਂ ਤੇ ਵੀ ਪੈਣਾ ਵਾ। ਜਿਹੜੇ ਜਿਹੜੇ ਇਲਾਕੇ ਦੇ ਵਿੱਚ ਇਹ ਕਣਕ ਦੇ ਹਜ਼ਾਰਾਂ ਏਕੜ ਨਾੜ ਕਣਕ ਸੜ ਗਈ ਆ, ਉੱਥੇ ਨਾਲ ਪਿੰਡ ਦੇ ਮਜ਼ਦੂਰਾਂ ਦੀ ਵੀ ਬਾਂਹ ਫੜ ਕੇ ਉਹਨਾਂ ਨੂੰ ਵੀ ਕੋਈ ਮੁਆਵਜ਼ਾ ਬਣਦੀ ਸਹੂਲਤ ਜਿਹੜੀ ਆ ਉਹ ਦੇਣੀ ਸਰਕਾਰ ਦਾ ਫਰਜ਼ ਬਣਦਾ ਵਾ। ਕੁਝ ਸਮਾਜ ਸੇਵੀ ਸੰਸਥਾਵਾਂ ਇਹਦੇ ਤੇ ਕੰਮ ਵੀ ਕਰ ਰਹੀਆਂ ਵਾ, ਉਹ ਤੂੜੀ ਦਾਣਿਆਂ ਦਾ ਬੰਦੋਬਸਤ ਵੀ ਕਰ ਰਿਹਾ, ਨਾੜ ਦਾ ਬੰਦੋਬਸਤ ਕਰ ਰਿਹਾ। ਸੋ ਸਾਰਿਆਂ ਨੂੰ ਐਸ ਵਿਪਤਾ ਦੀ ਘੜੀ ਦੇ ਵਿੱਚ ਰਲ ਮਿਲ ਕੇ ਇੱਕ ਦੂਜੇ ਦੀ ਬਾਂਹ ਫੜ ਕੇ ਆਪਾਂ ਪਾਰ ਲੱਗਣਾ ਵਾ। ਆਓ ਏਕੇ ਤੇ ਸੰਘਰਸ਼ ਦਾ ਸਬੂਤ ਦਈਏ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਆਫਤਾਂ ਦੇ ਨਾਲ ਨਜਿੱਠਣ ਜੋਗੇ ਹੋ ਜਾਈਏ। ਪਰ ਜੇ ਅੱਗ ਲਾਈ ਜਾ ਰਹੀ ਆ, ਬਹੁਤ ਮਾੜੀ ਗੱਲ। ਜੇ ਅੱਗ ਲੱਗ ਰਹੀ ਆ, ਮਤਲਬ ਸਪਾਰਕ ਨਾਲ, ਬਿਜਲੀ ਨਾਲ, ਬਿਜਲੀ ਦਾ ਤਕਰੀਬਨ ਸਾਰਾ ਦਿਨ ਬੰਦ ਹੀ ਰਹਿੰਦੀ ਆ, ਪਰ ਫਿਰ ਵੀ ਜੇ ਲੱਗ ਰਹੀ ਆ ਤੇ ਉਹਦੇ ਤੇ ਆਪਣਾ ਜਿਹੜਾ ਪਾਵਰਕਾਮ ਦਾ ਸਿਸਟਮ ਆ ਉਹ ਵੀ ਜ਼ਿੰਮੇਵਾਰ ਬਣਦਾ ਵਾ। ਬਾਕੀ ਜਿੱਥੇ ਅੱਗ ਜਨੀ ਲੱਗਦੀ ਆ ਉੱਥੇ ਪਈ ਅਪੀਲ ਵਾ ਸਾਰਿਆਂ ਨੂੰ ਵੀ ਮੁੱਢਲੀ ਐਫ ਆਈ ਆਰ ਜਿਹੜੀ ਆ ਉਹ ਜ਼ਰੂਰ ਜਿਹੜੀ ਉਹ ਦਰਜ ਕਰਵਾਈ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸਾਰੀਆਂ ਜਥੇਬੰਦੀਆਂ ਦਾ ਸਹਿਯੋਗ ਲੈ ਕੇ ਇਹਦੇ ਤੇ ਯੋਗ ਮੁਆਵਜ਼ੇ ਵਾਸਤੇ ਲੜਾਈ ਲੜ ਸਕੀਏ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਤੇ ਮਤਲਬ ਚਰਚਾ ਜਿਹੜੀ ਹੋਊਗੀ, ਕਿਉਂਕਿ ਅੱਗ ਜਨੀ ਦੀਆਂ ਵਾਰਦਾਤਾਂ ਜਦੋਂ ਹੁਣ ਇਸ ਟਾਈਮ ਤੇ ਹੋ ਰਹੀਆਂ ਵਾ, ਬਹੁਤ ਦੇਰ ਨਾਲ ਫਾਇਰ ਬ੍ਰਿਗੇਡ ਤੇ ਪ੍ਰਸ਼ਾਸਨ ਪਹੁੰਚਦਾ ਵਾ, ਜਦੋਂ ਕਿ ਪਰਾਲੀ ਦੀ ਅੱਗ ਜਦੋਂ ਲੱਗਦੀ ਆ ਉਦੋਂ ਪ੍ਰਸ਼ਾਸਨ ਹੈ ਜਿਵੇਂ ਉੱਥੇ ਹੀ ਬੈਠਾ ਹੁੰਦਾ ਵਾ। ਸੋ ਉਹਦੇ ਤੇ ਜੇ ਪਰਚੇ ਹੋ ਸਕਦੇ ਆ ਤੇ ਇਹਦੇ ਤੇ ਪਰਚੇ ਜਿਹੜੇ ਆ ਇਹ ਕਿਉਂ ਨਹੀਂ ਹੋ ਰਹੇ? ਇਹਦਾ ਵੀ ਸਾਰਾ ਮੁਲਾਂਕਣ ਕਰਨ ਦੀ ਲੋੜ ਜੇ। ਆਓ ਇਸ ਵਿਪਤਾ ਦੀ ਘੜੀ ਦੇ ਵਿੱਚ ਸਾਰੇ ਇਕੱਠੇ ਹੋਈਏ ਤੇ ਪੰਜਾਬ ਸਰਕਾਰ ਘੱਟ ਤੋਂ ਘੱਟ ਸੱਠ ਹਜ਼ਾਰ ਰੁਪਇਆ ਮੁਆਵਜ਼ਾ ਪ੍ਰਤੀ ਏਕੜ ਦੇ ਕੇ ਜਿਹੜਾ ਵਾ ਉਹ ਕਿਸਾਨਾਂ ਦੀ ਬਾਂਹ ਫੜੇ।